ਰਿਵਰਸ ਹਾਰਟ ਐਸੋਸੀਏਸ਼ਨ। ਜਿਵੇਂ ਕਿ ਆਪਾਂ ਨੂੰ ਪਤਾ ਵੀ ਅੱਜ ਪ੍ਰਧਾਨ ਜੀ ਉਹਨਾਂ ਨੂੰ 21 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਸਿਹਤ ਕਾਫੀ ਡਾਊਨ ਆ, ਬਹੁਤ ਜ਼ਿਆਦੀ, ਕਿਉਂਕਿ ਜੇ ਉਹਨਾਂ ਦਾ ਆਪਣਾ ਯੂਰਨ ਦਾ ਟੈਸਟ, ਆਪਣੇ ਬਲੱਡ ਟੈਸਟ ਆ, ਉਹ ਵੀ ਕਾਫੀ, ਜਿਵੇਂ ਕੀਟੋਨ ਬੋਡੀ ਲੈਵਲ ਆ, ਉਹ ਬਹੁਤ ਜ਼ਿਆਦਾ ਡਾਊਨ ਹੈ, ਕਿਉਂਕਿ ਜਦੋਂ ਬੰਦਾ 7 ਦਿਨ ਰੋਟੀ ਨਹੀਂ ਖਾਂਦਾ ਨਾ, 7 ਦਿਨ ਤੱਕ ਰੋਟੀ ਨਹੀਂ ਖਾਂਦਾ, 7 ਦਿਨ ਤੱਕ ਚੱਲਦਾ, ਉਸ ਤੋਂ ਬਾਅਦ ਸਰੀਰ ਆਪਣੇ ਸਰੀਰ ਨੂੰ ਖਾਣ ਲੱਗ ਪੈਂਦਾ। ਸੋ ਅੱਜ ਉਹਨਾਂ ਦੀ ਬਹੁਤ ਜ਼ਿਆਦਾ ਸਥਿਤੀ ਡਾਊਨ ਹੋ ਗਈ ਆ। ਕੀਟੋਨ ਬੋਡੀ ਲੈਵਲ ਜਿਹੜੇ ਆ, ਉਹ ਬਹੁਤ ਜ਼ਿਆਦਾ ਵੱਧ ਗਏ ਆ। ਜਿਵੇਂ ਕਿਡਨੀ 'ਚ ਡੈਮੇਜ ਆ, ਉਹ ਕ੍ਰੀਏਟਿਨ ਵਧਣ ਰਹੇ ਆ। ਉਹਨਾਂ ਦੀ ਸਿਹਤ ਤਾਂ ਕਰਕੇ ਵੀ ਜ਼ਿਆਦਾ ਡਾਊਨ ਹੈ, ਕ੍ਰੀਏਟਿਨ ਬਹੁਤ ਜ਼ਿਆਦਾ, ਜਿਹੜੀ ਕਿਡਨੀ ਆ ਉਹ ਡੈਮੇਜ ਹੋ ਰਹੀ ਆ। ਸੋ ਸਥਿਤੀ ਬਹੁਤ ਜ਼ਿਆਦਾ ਡਾਊਨ। ਜਿਵੇਂ ਅੱਜ ਉਹ ਬਾਹਰ ਆਏ ਸੀ, 15-20 ਮਿੰਟ ਬਾਹਰ ਆਏ ਤੇ ਜਦੋਂ ਉਹਨਾਂ ਨੂੰ ਅੰਦਰ ਲੈ ਕੇ ਜਾਇਆ ਗਿਆ, ਉਹਨਾਂ ਦਾ ਕਾਫੀ ਟਾਈਮ ਉਹਨਾਂ ਦਾ ਜਿਹੜਾ ਸਰੀਰ ਹੈ ਸਟੇਬਲ ਨਹੀਂ ਹੋਇਆ। ਬਲੱਡ ਪ੍ਰੈਸ਼ਰ ਵੀ ਅਪ ਡਾਊਨ ਹੁੰਦਾ ਰਿਹਾ, ਜਿਹੜੀ ਸ਼ੂਗਰ ਵੀ, ਜਿਹੜਾ ਉਹਨਾਂ ਦੀ ਪਲਸ ਵੀ, ਉਹ ਵੀ ਮਤਲਬ ਹਾਰਟ ਰੇਟ ਵੀ ਬਹੁਤ ਜ਼ਿਆਦਾ ਅਪ ਡਾਊਨ ਹੁੰਦੀ ਰਹੀ ਆ। ਸਥਿਤੀ ਬਹੁਤ ਜ਼ਿਆਦਾ ਗੰਭੀਰ ਹੈ। ਜਿਵੇਂ ਮੈਂ ਅੱਜ ਦੱਸਣਾ ਚਾਹੁੰਦਾ ਵੀ ਕਹਿੰਦੇ ਆ ਵੀ ਸਾਨੂੰ ਲੋਕ ਇੱਥੇ ਆਣ ਕੇ ਕਹਿੰਦੇ ਵੀ ਡਾਕਟਰ ਨਹੀਂ ਮਿਲਣ ਦਿੰਦੇ ਪ੍ਰਧਾਨ ਜੀ ਉਹਨਾਂ ਨੇ ਜਾਂ ਕਿੰਨਾ, ਕਿਉਂਕਿ ਅਸੀਂ ਮਿਲਣ ਤੋਂ ਥੋੜ੍ਹੀ ਰੋਕਦੇ ਆ। ਸਾਡਾ ਤੇ ਮੈਂ ਅੱਗੇ ਦੱਸਣ ਡਿਆ ਵੀ ਆਪਣੀ ਟੀਮ ਡਾਕਟਰ ਸਵੈਮਾਨ ਬਾਹਰ USA, UK, Canada ਦੇ ਵਿੱਚ ਵੀ ਆਪਣੇ ਗੁਰਦੁਆਰਿਆਂ ਸਾਹਿਬਾਂ ਦੇ ਵਿੱਚ ਵੀ ਜਿਹੜੇ ਜਥੇਦਾਰਾਂ ਨਾਲ ਮੀਟਿੰਗਾਂ ਕਰਕੇ ਉੱਥੇ ਵੀ ਅਰਦਾਸਾਂ ਹੋ ਰਹੀਆਂ ਪ੍ਰਧਾਨ ਜੀ ਉਹਨਾਂ ਦੀ ਸਿਹਤ ਨੂੰ ਲੈ ਕੇ। ਜਿਹੜੇ ਐਕਟਰਸ ਆ, ਆਪਣੇ ਜਿਹੜੇ ਸਿੰਗਰ ਆ, ਸਪੋਰਟਸ ਆ ਜਾਂ ਸਪੋਰਟਸਮੈਨ ਆ, ਉਹ ਵੀ ਆਪਣੇ ਨਾਲ ਰਾਬਤਾ ਕਰਦੇ ਆ, ਆਪਣੇ ਕੋਲੋਂ ਪ੍ਰਧਾਨ ਜੀ ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਲੈਂਦੇ ਆ। ਸਾਡੀ ਤੇ ਇਹੋ ਸੋਚ ਆ ਵੀ ਆਉਣ ਲੋਕ ਇੱਥੇ ਮਿਲਣ ਉਹਨਾਂ ਨੂੰ, ਪਰ ਇਹ ਆ ਵੀ ਜਿੱਦਾਂ ਉਹਨਾਂ ਨੂੰ ਪ੍ਰੀਕਾਸ਼ਨ ਦੀ ਲੋੜ ਆ, ਜਿਵੇਂ ਉਹਨਾਂ ਦੀ ਸਿਹਤ ਮਤਲਬ ਇੱਕ ਨਾਜ਼ੁਕ ਹੋ ਚੁੱਕੀ, ਇੱਕ ਜਿਵੇਂ ਬਹੁਤ ਜ਼ਿਆਦਾ ਬਿਮਾਰ ਆਦਮੀ ਵਰਗੀ, ਜਿਵੇਂ ਛੋਟੇ ਬੱਚੇ ਵਰਗੀ ਹੈ ਵੀ ਉਹਨਾਂ ਨੂੰ ਵਾਇਰਲ ਇਨਫੈਕਸ਼ਨ, ਬੈਕਟੀਰੀਆ ਇਨਫੈਕਸ਼ਨ, ਜਿਹੋ ਜਿਹੀ ਇਨਫੈਕਸ਼ਨਾਂ ਦਾ ਡਰ, ਤਾਂ ਕਰਕੇ ਉਹਨਾਂ ਨੂੰ ਪ੍ਰੀਕਾਸ਼ਨ ਥੋੜ੍ਹਾ ਜਿਹਾ ਵਰਤਿਆ ਜਾ ਰਿਹਾ ਵਾ। ਸੋ ਮੈਂ ਤੇ ਸਰਦਾਰ ਆਪਣੇ ਭਗਵੰਤ ਮਾਨ ਜੀ ਨੂੰ ਵੀ ਤੇ ਮੋਦੀ ਜੀ ਨੂੰ ਵੀ ਆਹਨਾ ਵੀ ਆਣ ਕੇ ਮਿਲਣ, ਕਿਉਂਕਿ ਮਿਲਣ ਵਾਸਤੇ ਤੇ ਆਪਾਂ ਬੈਠੇ ਆ, ਆਪਣੇ ਹੱਕਾਂ ਵਾਸਤੇ ਕਿਸਾਨ ਬੈਠੇ ਇੱਥੇ ਸੜਕਾਂ ਤੇ ਰੁਲਣ ਆ। ਮਿਲਣਾ ਤੇ ਹੈਗਾ, ਮਿਲਣ ਤੇ ਹੈ, ਪਰ ਆਉਣ, ਮਿਲਣ ਆਉਣ, ਕੁਝ ਹੱਲ ਕਰਨ ਆਉਣ, ਇਹ ਨਹੀਂ ਵੀ ਆਣ ਕੇ ਉਹਨਾਂ ਨੂੰ ਕੋਈ ਇਨਫੈਕਸ਼ਨ ਦੇਣ ਆਉਣ ਜਾਂ ਕੋਈ ਉਹਨਾਂ ਨੂੰ ਬਿਮਾਰੀਆਂ ਦੇਣ ਆਉਣ। ਸੋ ਆਣ ਕੇ ਉਹਨਾਂ ਦੇ ਜਿਹੜੇ ਆਪਣੇ ਹੱਕ ਆ, ਉਹਨਾਂ ਦੀ ਜਿਹੜੀ ਮੰਗਾਂ, ਉਹਨਾਂ ਦੇ ਬਾਰੇ ਡਿਸਕਸ ਕਰਨ ਆਉਣ। ਸੋ ਸਤਿ ਸ਼੍ਰੀ ਅਕਾਲ, ਧੰਨਵਾਦ। ਮੈਂ Avtar Singh, team leader doctor Swaiman, Five Rivers Heart Association. ਜਿਵੇਂ ਕਿ ਆਪਾਂ ਨੂੰ ਪਤਾ ਵੀ ਅੱਜ ਪ੍ਰਧਾਨ ਜੀ ਉਹਨਾਂ ਨੂੰ 21 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਸਿਹਤ ਕਾਫੀ ਡਾਊਨ ਆ, ਬਹੁਤ ਜ਼ਿਆਦੀ, ਕਿਉਂਕਿ ਜੇ ਉਹਨਾਂ ਦਾ ਆਪਣਾ ਯੂਰਨ ਦਾ ਟੈਸਟ, ਆਪਣੇ ਬਲੱਡ ਟੈਸਟ ਆ, ਉਹ ਵੀ ਕਾਫੀ, ਜਿਵੇਂ ਕੀਟੋਨ ਬੋਡੀ ਲੈਵਲ ਆ, ਉਹ ਬਹੁਤ ਜ਼ਿਆਦਾ ਡਾਊਨ ਹੈ, ਕਿਉਂਕਿ ਜਦੋਂ ਬੰਦਾ 7 ਦਿਨ ਰੋਟੀ ਨਹੀਂ ਖਾਂਦਾ ਨਾ, 7 ਦਿਨ ਤੱਕ ਰੋਟੀ ਨਹੀਂ ਖਾਂਦਾ, 7 ਦਿਨ ਤੱਕ ਚੱਲਦਾ, ਉਸ ਤੋਂ ਬਾਅਦ ਸਰੀਰ ਆਪਣੇ ਸਰੀਰ ਨੂੰ ਖਾਣ ਲੱਗ ਪੈਂਦਾ। ਸੋ ਅੱਜ ਉਹਨਾਂ ਦੀ ਬਹੁਤ ਜ਼ਿਆਦਾ ਸਥਿਤੀ ਡਾਊਨ ਹੋ ਗਈ ਆ। ਕੀਟੋਨ ਬੋਡੀ ਲੈਵਲ ਜਿਹੜੇ ਆ, ਉਹ ਬਹੁਤ ਜ਼ਿਆਦਾ ਵੱਧ ਗਏ ਆ। ਜਿਵੇਂ ਕਿਡਨੀ 'ਚ ਡੈਮੇਜ ਆ, ਉਹ ਕ੍ਰੀਏਟਿਨ ਵਧਣ ਰਹੇ ਆ। ਉਹਨਾਂ ਦੀ ਸਿਹਤ ਤਾਂ ਕਰਕੇ ਵੀ ਜ਼ਿਆਦਾ ਡਾਊਨ ਹੈ, ਕ੍ਰੀਏਟਿਨ ਬਹੁਤ ਜ਼ਿਆਦਾ, ਜਿਹੜੀ ਕਿਡਨੀ ਆ ਉਹ ਡੈਮੇਜ ਹੋ ਰਹੀ ਆ। ਸੋ ਸਥਿਤੀ ਬਹੁਤ ਜ਼ਿਆਦਾ ਡਾਊਨ। ਜਿਵੇਂ ਅੱਜ ਉਹ ਬਾਹਰ ਆਏ ਸੀ, 15-20 ਮਿੰਟ ਬਾਹਰ ਆਏ ਤੇ ਜਦੋਂ ਉਹਨਾਂ ਨੂੰ ਅੰਦਰ ਲੈ ਕੇ ਜਾਇਆ ਗਿਆ, ਉਹਨਾਂ ਦਾ ਕਾਫੀ ਟਾਈਮ ਉਹਨਾਂ ਦਾ ਜਿਹੜਾ ਸਰੀਰ ਹੈ ਸਟੇਬਲ ਨਹੀਂ ਹੋਇਆ। ਬਲੱਡ ਪ੍ਰੈਸ਼ਰ ਵੀ ਅਪ ਡਾਊਨ ਹੁੰਦਾ ਰਿਹਾ। ਜਿਹੜੀ ਸ਼ੂਗਰ ਵੀ, ਜਿਹੜਾ ਉਹਨਾਂ ਦੀ ਪਲਸ ਵੀ, ਉਹ ਵੀ ਮਤਲਬ ਹਾਰਟ ਰੇਟ ਵੀ ਬਹੁਤ ਜ਼ਿਆਦਾ ਡਾਊਨ ਅਪ ਡਾਊਨ ਹੁੰਦੀ ਰਹੀ ਆ। ਸਥਿਤੀ ਬਹੁਤ ਜ਼ਿਆਦਾ ਗੰਭੀਰ ਹੈ। ਜਿਵੇਂ ਮੈਂ ਅੱਜ ਦੱਸਣਾ ਚਾਹੁੰਦਾ ਵੀ ਕਹਿੰਦੇ ਆ ਵੀ ਸਾਨੂੰ ਲੋਕ ਇੱਥੇ ਆਣ ਕੇ ਕਹਿੰਦੇ ਵੀ ਡਾਕਟਰ ਨਹੀਂ ਮਿਲਣ ਦਿੰਦੇ ਪ੍ਰਧਾਨ ਜੀ ਉਹਨਾਂ ਨੇ ਜਾਂ ਕਿੰਨਾ, ਕਿਉਂਕਿ ਅਸੀਂ ਮਿਲਣ ਤੋਂ ਥੋੜ੍ਹੀ ਰੋਕਦੇ ਆ। ਸਾਡਾ ਤੇ ਮੈਂ ਅੱਗੇ ਦੱਸਣ ਦਿਆਂ ਵੀ ਆਪਣੀ ਟੀਮ ਡਾਕਟਰ ਸਵੈਮਨ ਬਾਹਰ USA, UK, Canada ਦੇ ਵਿੱਚ ਵੀ ਆਪਣੇ ਗੁਰਦੁਆਰਿਆਂ ਸਾਹਿਬਾਂ ਦੇ ਵਿੱਚ ਵੀ ਜਿਹੜੇ ਜਥੇਦਾਰਾਂ ਨਾਲ ਮੀਟਿੰਗਾਂ ਕਰਕੇ ਉੱਥੇ ਵੀ ਅਰਦਾਸਾਂ ਹੋ ਰਹੀਆਂ ਪ੍ਰਧਾਨ ਜੀ ਉਹਨਾਂ ਦੀ ਸਿਹਤ ਨੂੰ ਲੈ ਕੇ। ਜਿਹੜੇ ਐਕਟਰਸ ਆ, ਆਪਣੇ ਜਿਹੜੇ ਸਿੰਗਰ ਆ, ਸਪੋਰਟਸ ਆ ਜਾਂ ਸਪੋਰਟਸਮੈਨ ਆ, ਉਹ ਵੀ ਆਪਣੇ ਨਾਲ ਰਾਬਤਾ ਕਰਦੇ ਆ, ਆਪਣੇ ਕੋਲੋਂ ਪ੍ਰਧਾਨ ਜੀ ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਲੈਂਦੇ ਆ। ਸਾਡੀ ਤੇ ਇਹੋ ਸੋਚ ਆ ਵੀ ਆਉਣ ਲੋਕ ਇੱਥੇ ਮਿਲਣ ਉਹਨਾਂ ਨੂੰ, ਪਰ ਇਹ ਆ ਵੀ ਜਿੱਦਾਂ ਉਹਨਾਂ ਨੂੰ ਪ੍ਰੀਕਾਸ਼ਨ ਦੀ ਲੋੜ ਆ, ਜਿਵੇਂ ਉਹਨਾਂ ਦੀ ਸਿਹਤ ਮਤਲਬ ਇੱਕ ਨਾਜ਼ੁਕ ਹੋ ਚੁੱਕੀ ਹੈ, ਇੱਕ ਜਿਵੇਂ ਬਹੁਤ ਜ਼ਿਆਦਾ ਬਿਮਾਰ ਆਦਮੀ ਵਰਗੀ, ਜਿਵੇਂ ਛੋਟੇ ਬੱਚੇ ਵਰਗੀ ਹੈ ਵੀ ਉਹਨਾਂ ਨੂੰ ਵਾਇਰਲ ਇਨਫੈਕਸ਼ਨ, ਬੈਕਟੀਰੀਆ ਇਨਫੈਕਸ਼ਨ, ਜਿਹੋ ਜਿਹੀ ਇਨਫੈਕਸ਼ਨਾਂ ਦਾ ਡਰ, ਤਾਂ ਕਰਕੇ ਉਹਨਾਂ ਨੂੰ ਪ੍ਰੀਕਾਸ਼ਨ ਥੋੜ੍ਹਾ ਜਿਹਾ ਵਰਤਿਆ ਜਾ ਰਿਹਾ ਵਾ। ਸੋ ਮੈਂ ਤੇ ਸਰਦਾਰ ਆਪਣੇ ਭਗਵੰਤ ਮਾਨ ਜੀ ਨੂੰ ਵੀ ਤੇ ਮੋਦੀ ਜੀ ਨੂੰ ਵੀ ਆਹਨਾ ਵੀ ਆਣ ਕੇ ਮਿਲਣ, ਕਿਉਂਕਿ ਮਿਲਣ ਵਾਸਤੇ ਤੇ ਆਪਾਂ ਬੈਠੇ ਆ, ਆਪਣੇ ਹੱਕਾਂ ਵਾਸਤੇ ਕਿਸਾਨ ਬੈਠੇ ਇੱਥੇ ਸੜਕਾਂ ਤੇ ਰੁਲਣ ਆ। ਮਿਲਣਾ ਤੇ ਹੈਗਾ, ਮਿਲਣ ਤੇ ਹੈ, ਪਰ ਆਉਣ, ਮਿਲਣ ਆਉਣ, ਕੁਝ ਹੱਲ ਕਰਨ ਆਉਣ, ਇਹ ਨਹੀਂ ਵੀ ਆਣ ਕੇ ਉਹਨਾਂ ਨੂੰ ਕੋਈ ਇਨਫੈਕਸ਼ਨ ਦੇਣ ਆਉਣ ਜਾਂ ਕੋਈ ਉਹਨਾਂ ਨੂੰ ਬਿਮਾਰੀਆਂ ਦੇਣ ਆਉਣ। ਸੋ ਆਣ ਕੇ ਉਹਨਾਂ ਦੇ ਜਿਹੜੇ ਆਪਣੇ ਹੱਕ ਆ, ਉਹਨਾਂ ਦੀ ਜਿਹੜੀ ਮੰਗਾਂ, ਉਹਨਾਂ ਦੇ ਬਾਰੇ ਡਿਸਕਸ ਕਰਨ ਆਉਣ। ਸੋ ਸਤਿ ਸ਼੍ਰੀ ਅਕਾਲ, ਧੰਨਵਾਦ।